ਭਾਜੀ, ਚੋਂਦਾ ਬੜਾ ਏ ਤੇ ਉਹ ਉੱਤੇ ਪਾਣੀ ਖਲੋ ਜਾਂਦਾ, ਬਾਲੇ ਟੁੱਟ ਗਏ, ਭਾਰ ਪੈ ਗਏ। ਡਿੱਗਣ ਦਾ ਖਤਰਾ ਜਿਹਾ ਲੱਗਦਾ ਏ ਤੇ ਮੈਂ ਬੱਚਿਆਂ ਵਾਸਤੇ ਆ ਤੰਬੂ ਜਿਹਾ ਬਣਾ ਲਿਆ ਤੇ ਇੱਥੇ ਬੱਚੇ ਪਾ ਤੇ 2 ਮਿੰਟਾਂ ਬਾਅਦ ਡਿੱਗ ਗਿਆ ਸੀ। ਜੀ ਸਾਡੇ ਇੱਥੇ ਨਾ ਤੇ ਕੋਈ ਐਮਸੀ ਤੇ ਨਾ ਕੋਈ ਨਹੀਂ ਸਾਡੀ ਬਾਂਹ ਫੜਦਾ। ਸਾਡੇ ਤੇ ਬੱਤੀ ਵੀ 2 ਮਹੀਨੇ ਹੋ ਗਏ, ਬੱਤੀ ਨਹੀਂ ਕਿਸੇ ਨੇ ਲਾ ਕੇ ਦਿੱਤੀ। ਅਸੀਂ ਬਹੁਤ ਜ਼ਿਆਦਾ ਔਖੇ ਆ। ਮੈਂ ਬੱਚੇ ਗਾਂਹ ਸਿਆਲ ਆਇਆ, ਮੈਂ ਇੱਥੇ ਕਿੱਥੇ ਪਾਉਂਗੀ ਠੰਡ ਵਿੱਚ?
ਗਲੀ ਨਾਲੋਂ ਕਿੰਨਾ ਘਰ ਨੀਵਾਂ ਆ, ਬਾਥਰੂਮ ਵੀ ਤੁਸੀਂ ਵੇਖ ਸਕਦੇ, ਕੋਈ ਬੂਹਾ ਨਹੀਂ, ਪਰਦਾ ਤਾਣਿਆ। ਦੇਖ ਰਹੇ ਹੋ PUNJAB TV ਤੇ ਮੈਂ ਹਾਂ ਆਸ਼ੀਸ਼ ਚੀਮਾ। ਅੱਜ ਤੁਹਾਨੂੰ ਇੱਕ ਗਰੀਬ ਘਰ ਦੀ ਦਾਸਤਾਨ ਦਿਖਾ ਰਹੇ ਹਾਂ। ਪਿਛਲੇ ਦਿਨੀ ਆਏ ਹੜ੍ਹ ਤੇ ਬਰਸਾਤਾਂ ਨੇ ਜਿੱਥੇ ਕਾਫੀ ਵੱਡੇ ਪੱਧਰ ਤੇ ਨੁਕਸਾਨ ਕੀਤਾ, ਜਿੱਥੇ ਹੜ੍ਹਾਂ ਨੇ ਕਿਸਾਨਾਂ ਦਾ ਨੁਕਸਾਨ ਕੀਤਾ, ਉੱਥੇ ਬਰਸਾਤਾਂ ਨੇ ਗਰੀਬ ਘਰਾਂ ਦਾ ਵੀ ਨੁਕਸਾਨ ਕੀਤਾ। ਅੱਜ ਤੁਹਾਨੂੰ ਇੱਕ ਦਾਸਤਾਨ ਦਿਖਾਉਣ ਲੱਗੇ ਗਰੀਬ ਪਰਿਵਾਰ ਦੀ, ਜੋ ਪੱਟੀ ਦੇ ਵਿੱਚ ਰਹਿੰਦਾ ਆ ਤੇ ਉਹਦੇ ਘਰ ਦੀ ਜਿਹੜੀ ਛੱਤ ਉਹ ਡਿੱਗ ਚੁੱਕੀ ਆ। ਤੇ ਕੈਮਰਾਮੈਨ ਨੂੰ ਵਿਖਾਉਣਾ ਕਿ ਉਹ ਘਰ ਦੇ ਹਾਲਾਤ ਵਿਖਾ ਦੇਣ। ਤੇ ਆਓ ਉਹਨਾਂ ਦੇ ਘਰ ਦੇ ਹਾਲਾਤ ਤੇ ਪਰਿਵਾਰ ਦੇ ਨਾਲ ਵੀ ਤੁਹਾਨੂੰ ਮਿਲਾਉਂਦੇ ਆ, ਕੀ ਉਹਨਾਂ ਦੀ ਮੰਗ ਆ, ਕੀ ਉਹਨਾਂ ਦੇ ਹਾਲਾਤ ਆ ਤੇ ਕਿੱਥੋਂ ਇਹ ਕਿੱਦਾਂ ਉਹ ਰਹਿ ਰਹੇ ਨੇ। ਸਤਿ ਸ਼੍ਰੀ ਅਕਾਲ ਜੀ। ਕਿਹੜਾ ਪਿੰਡ ਜੇ ਤੁਹਾਡਾ ਜੀ?
ਪੱਟੀ।
ਇੱਧਰ ਨੂੰ ਆਇਓ। ਕਿਹੜਾ ਪਿੰਡ ਜੇ ਤੁਹਾਡਾ?
ਪੱਟੀ।
ਪੱਟੀ?
ਹਾਂਜੀ।
ਤੇ ਇਹ ਕਿੱਦਾਂ ਤੁਹਾਡੀ ਇਹ ਛੱਤ ਡਿੱਗ ਪਈ ਏ?
ਇਹ ਭਾਜੀ ਚੋਂਦਾ ਬੜਾ ਏ ਤੇ ਉਹ ਉੱਤੇ ਪਾਣੀ ਖਲੋ ਜਾਂਦਾ, ਬਾਲੇ ਟੁੱਟ ਗਏ, ਭਾਰ ਪੈ ਗਏ।
ਅੱਛਾ।
ਤੇ ਵੀ ਚਲੋ ਬੱਚਿਆਂ ਦਾ ਨੁਕਸਾਨ ਹੋਣਾ ਬਚ ਗਿਆ। ਮੈਂ ਪਹਿਲਾਂ ਹੀ ਮੈਨੂੰ ਡਿੱਗਣ ਦਾ ਖਤਰਾ ਜਿਹਾ ਲੱਗਦਾ ਏ ਤੇ ਮੈਂ ਬੱਚਿਆਂ ਵਾਸਤੇ ਆ ਤੰਬੂ ਜਿਹਾ ਬਣਾ ਲਿਆ ਤੇ ਇੱਥੇ ਬੱਚੇ ਪਾ ਤੇ 2 ਮਿੰਟਾਂ ਬਾਅਦ ਡਿੱਗ ਗਿਆ ਸੀ। ਤੇ ਇਹ ਚਲੋ ਵੀ ਰੱਬ ਦੀ ਕਿਰਪਾ ਨਹੀਂ ਹੈ ਕਿ ਬੱਚਿਆਂ ਦਾ ਬਚਾਅ ਹੋ ਗਿਆ, ਪਰ ਬਹੁਤ ਜ਼ਿਆਦਾ ਮੈਂ ਔਖੀ ਹਾਂ। ਮੇਰੀ ਬੇਨਤੀ ਇਹੀ ਹੈ ਕਿ ਮੇਰਾ ਮਦਦ ਕੀਤੀ ਜਾਵੇ।
ਤੇ ਜਿੱਦਾਂ ਹੀ ਵੇਖ ਸਕਦੇ ਹਾਂ ਤੁਹਾਡੇ ਇੱਥੇ ਲਾਲਜੀਤ ਭੁੱਲਰ ਜੀ ਕੈਬਨਿਟ ਮੰਤਰੀ ਆ, ਤੁਸੀਂ ਕਿਸੇ ਮੋਹਤਵਾਰ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਹੋਵੇ ਜਾਂ ਉਹਨਾਂ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਹੋਵੇ ਆਪਣਾ ਘਰ ਬਣਾਉਣ ਲਈ?
ਵੀਰ ਜੀ, ਸਾਡੇ ਇੱਥੇ ਨਾ ਤੇ ਕੋਈ ਐਮਸੀ ਤੇ ਨਾ ਕੋਈ ਨਹੀਂ ਸਾਡੀ ਬਾਂਹ ਫੜਦਾ। ਸਾਡੇ ਤੇ ਬੱਤੀ ਵੀ 2 ਮਹੀਨੇ ਹੋ ਗਏ, ਬੱਤੀ ਨਹੀਂ ਕਿਸੇ ਨੇ ਲਾ ਕੇ ਦਿੱਤੀ। ਵੀਰ ਜੀ ਉਹਨਾਂ ਨੇ ਬੱਤੀ ਵੀ ਸਾਡੀ ਉਹਨਾਂ ਨੇ ਲਾ ਕੇ ਦਿੱਤੀ। ਤੇ ਸਾਨੂੰ ਤੇ ਕਿਸੇ ਦਾ ਸਹਾਰਾ ਨਹੀਂ ਹੈਗਾ, ਸਾਨੂੰ ਤੇ ਪਰਮਾਤਮਾ। ਅਸੀਂ ਇਹੀ ਕਹਿੰਦੇ ਹਾਂ ਵੀ ਸਾਡਾ ਤੁਸੀਂ ਕੋਈ ਨਾ ਕੋਈ ਹੱਲ ਕਰੋ। ਅਸੀਂ ਬਹੁਤ ਜ਼ਿਆਦਾ ਔਖੇ ਹਾਂ। ਮੈਂ ਬੱਚੇ ਗਾਂਹ ਸਿਆਲ ਆਇਆ, ਮੈਂ ਇੱਥੇ ਕਿੱਥੇ ਪਾਉਂਗੀ ਠੰਡ ਵਿੱਚ?
ਤੇ ਅਸੀਂ ਵੇਖ ਸਕਦੇ ਹਾਂ ਆ ਤੁਹਾਡੇ ਛੋਟੇ ਛੋਟੇ ਬੱਚੇ ਜਿਹੜੇ?
ਹਾਂਜੀ, ਇਹ ਮੇਰੇ ਆ।
ਤੇ ਕੀ ਤੁਹਾਡਾ ਘਰ ਵਾਲਾ ਕੀ ਕਰਦਾ ਜੀ?
ਘਰ ਵਾਲਾ ਤੇ ਉਹ ਦਿਹਾੜੀ ਧੱਪਾ ਹੀ ਕਰਦਾ ਵਾ ਤੇ ਉਹ ਜਿੱਧਰ ਕੰਮ ਕਰਦਾ ਉੱਧਰ ਹੀ ਰਹਿੰਦਾ ਵਾ, ਉਹ ਘਰੇ ਨਹੀਂ ਆਉਂਦਾ।
ਅੱਛਾ, ਉਹ ਤੁਹਾਡੇ ਕੋਲ ਨਹੀਂ ਆਉਂਦਾ। ਇਹ ਬੱਚੇ ਤੁਸੀਂ ਆਪ ਹੀ ਪਾਲ ਹੁੰਦਾ ਜੀ?
ਹਾਂਜੀ, ਅਸੀਂ ਮਾਵਾਂ ਧੀਆਂ ਇੱਦਾਂ ਹੀ ਗੁਜ਼ਾਰਾ ਕਰਦੀਆਂ।
ਤੇ ਕੀ ਕੰਮ ਕੀ ਕਰਦੇ ਤੁਸੀਂ?
ਅਸੀਂ ਘਰਾਂ ਦੇ ਕਰ ਕੁਰ ਕੇ ਤੇ ਗੁਜ਼ਾਰਾ ਕਰਦੇ ਹਾਂ।
ਤੇ ਕਿੰਨੇ ਕੁ ਦਿਨ ਹੋ ਗਏ ਇਹਨੂੰ ਡਿੱਗਿਆਂ ਨੂੰ?
ਇਹਨੂੰ ਤੇ ਮਹੀਨਾ ਡੇਢ ਮਹੀਨਾ ਹੋ ਗਿਆ ਡਿੱਗੇ ਨੂੰ।
ਤੇ ਡੇਢ ਮਹੀਨੇ ਦੇ ਵਿੱਚ ਕੋਈ ਸੰਸਥਾ ਜਾਂ ਕਿਸੇ ਤੱਕ ਤੁਸੀਂ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਹੋਵੇ ਜਾਂ ਤੁਹਾਨੂੰ ਕਿਸੇ ਵੱਲੋਂ ਮਦਦ ਆਈ ਹੋਵੇ?
ਵੀਰ ਜੀ, ਮਦਦ ਇੱਕੇ ਵੀ ਸਾਨੂੰ ਸੌਦਾ ਹੀ ਆਇਆ ਸੀ ਦੋ ਥਾਂ, ਹੋਰ ਸਾਡੀ ਮਦਦ ਕਿਸੇ ਨੇ ਨਹੀਂ ਕੀਤੀ। ਕੋਠੇ ਬਾਰੇ ਮਦਦ ਵਾਲਾ ਕੋਈ ਨਹੀਂ ਆਇਆ ਸਾਡੇ ਕੋਲ ਹਾਲੇ ਤੱਕ।
ਤੁਸੀਂ ਵੇਖ ਸਕਦੇ ਜੇ ਕਿ ਤੰਬੂ ਦੇ ਵਿੱਚ ਲਾ ਕੇ ਆਂਟੀ ਰਹਿ ਰਹੀ ਆ ਤੇ ਛੋਟੇ ਛੋਟੇ ਇਹਨਾਂ ਦੇ ਬੱਚੇ ਆ ਤੇ ਆਪ ਹੀ ਇਹ ਘਰਾਂ ਦਾ ਕੰਮ ਕਰਕੇ ਗੁਜ਼ਾਰਾ ਕਰਕੇ, ਇਹਨਾਂ ਦਾ ਘਰ ਵਾਲਾ ਜਿਹੜਾ ਉਹ ਇੱਥੇ ਇਹਨਾਂ ਦੇ ਨਾਲ ਨਹੀਂ ਰਹਿੰਦਾ, ਜਿੱਥੇ ਕੰਮ ਕਰਦਾ ਉੱਥੇ ਹੀ ਰਹਿੰਦਾ। ਤੇ ਤੁਸੀਂ ਵੇਖ ਸਕਦੇ ਜੇ ਤੰਬੂ ਲਾ ਕੇ ਵਿਚਾਰੇ ਰਹਿੰਦੇ ਆ। ਤੇ ਆ ਹੋਰ ਤੁਸੀਂ ਕੀ ਕਹਿਣਾ ਚਾਹੋ, ਕੀ ਅਪੀਲ ਕਰਨੀ ਚਾਹੁੰਦੇ ਜੇ?
ਅਸੀਂ ਇਹ ਤੇ ਧੰਨਵਾਦ ਇਹੀ ਕਰਨਾ ਚਾਹੁੰਦੇ ਹਾਂ ਵੀ ਸਾਡਾ ਕੋਠੇ ਦਾ ਕੋਈ ਮਸਲਾ ਹੱਲ ਹੋ ਜਾਏ, ਇਹਨਾਂ ਦੇ ਬੱਚੇ ਕੋਠੇ 'ਚ ਵੜਨਾ ਵਾਲੇ ਬਣਾ। ਮੈਂ ਬਹੁਤ ਔਖੀ ਹਾਂ, ਬਸ ਕੋਠੇ ਤੇ ਮੈਨੂੰ ਮਦਦ ਕੀਤੀ ਜਾਵੇ, ਮੇਰੀ ਛੱਤ ਪਾ ਦੇਣ। ਮੇਰਾ ਕੋਠਾ ਵੀ ਡਿੱਗਣ ਵਾਲਾ, ਇੱਧਰਲੀ ਸਾਈਡ ਤੇ ਵੀ ਕੰਧ ਪਾੜ ਗਈ ਆ, ਆਹ ਮੱਥਾ ਵੀ ਸਾਰਾ ਪਾਟਾ ਪਿਆ ਸਾਰਾ ਹੀ, ਪਤਾ ਨਹੀਂ ਕਿਹੜੇ ਵੇਲੇ ਡਿੱਗ ਜਾਣਾ।
ਤੇ ਤੁਸੀਂ ਉੱਦਾਂ ਕੋਈ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਕਿ ਐਮਸੀ ਨੂੰ ਮਿਲੇ ਹੋ ਜਾਂ ਭੁੱਲਰ ਸਾਹਿਬ ਨੂੰ, ਮੰਤਰੀ ਸਾਹਿਬ ਨੂੰ ਮਿਲੇ ਹੋ?
ਐਮਸੀ ਵੀਰ ਅਸੀਂ ਫਾਈਲ ਭਰਾਈ, ਕਿਸੇ ਨੇ ਫਾਈਲ ਵੀ ਨਹੀਂ ਸਾਡੀ ਜਮ੍ਹਾਂ ਕੀਤੀ। ਉਹ ਬਿੱਲ ਮੰਗਦੇ, ਬਿੱਲ ਸਾਡਾ ਵੀ ਭਾਜੀ ਉਹਨਾਂ ਨੇ ਲਾ ਕੇ ਦਿੱਤਾ ਮੀਟਰ, ਉਹ ਬਿੱਲ ਨਹੀਂ ਹਲੇ ਆਉਣ ਡਿਆ।
ਅੱਛਾ।
ਤੇ ਉਹ ਤੋਂ ਬਗੈਰ ਫਾਈਲ ਨਹੀਂ ਜਮ੍ਹਾਂ ਹੋਣ ਡਈ, ਫਾਈਲ ਵੀ ਉਸ ਤਰ੍ਹਾਂ ਹੀ ਪਈ ਸਾਡੀ।
ਤੇ ਕਿੰਨੇ ਕਿੰਨੇ ਬੱਚੇ ਤੁਹਾਡੇ?
ਤਿੰਨ ਗੁੱਡੀਆਂ, ਇੱਕ ਕਾਕਾ।
ਤਿੰਨ ਗੁੱਡੀਆਂ, ਆ ਕਾਕਾ ਹੈ?
ਹਾਂਜੀ।
ਅੱਛਾ। ਤੇ ਇਹ ਤੁਸੀਂ ਹਾਲਾਤ ਵੇਖ ਸਕਦੇ ਜੇ, ਮੈਂ ਕੈਮਰਾਮੈਨ ਨੂੰ ਕਹਿੰਦਾ ਵਿਖਾ ਸਕਦੇ ਜੇ ਕਿ ਗਲੀ ਨਾਲੋਂ ਕਿੰਨਾ ਘਰ ਨੀਵਾਂ ਆ। ਬਾਥਰੂਮ ਵੀ ਤੁਸੀਂ ਵੇਖ ਸਕਦੇ, ਕੋਈ ਬੂਹਾ ਨਹੀਂ ਪੜਦਾ ਤਾਣਿਆ ਤੇ ਘਰ ਦੇ ਹਾਲਾਤ ਤੁਸੀਂ ਵੇਖ ਸਕਦੇ ਜੇ। ਸਮਾਜ ਸੇਵੀ NRI ਵੀਰਾਂ ਭਰਾਵਾਂ ਨੂੰ ਬੇਨਤੀ ਆ ਕਿ ਇਹਨਾਂ ਦਾ ਘਰ ਜ਼ਰੂਰ ਬਣਾ ਕੇ ਦਿੱਤਾ ਜਾਵੇ। ਤੇ ਮੈਂ ਆਂਟੀ ਨੂੰ ਕਹਿੰਦਾ ਕਿ ਇਹਨਾਂ ਦਾ ਨੰਬਰ ਆਪਣਾ ਤੁਸੀਂ ਬੋਲ ਦਿਓ ਤੇ ਕੋਈ ਵੀ ਜਿਹੜਾ ਤੁਹਾਡੇ ਨਾਲ ਸਿੱਧੀ ਹੈਲਪ ਕਰਨੀ ਹੋਵੇ, ਤੁਹਾਡੇ ਨਾਲ ਸਿੱਧਾ ਰਾਬਤਾ ਕਰ ਸਕਦਾ। ਆਂਟੀ, ਆਪਣਾ ਨੰਬਰ ਬੋਲ ਦਿਓ ਜੀ।
ਬੋਲਦੇ ਪੁੱਤ।
97 80 27।
ਉੱਚੀ ਬੋਲ ਦਿਓ ਥੋੜ੍ਹਾ ਜਿਹਾ।
97 80 27 62 27। 97 80 27 62 27।
ਤੇ ਤੁਸੀਂ ਇਹ ਆਂਟੀ ਪੜ੍ਹਦੇ ਨਹੀਂ?
ਨਹੀਂ, ਹਟਾ ਲਿਆ ਸੀ ਬੱਚੇ, ਫਿਰ ਸਾਡਾ ਸੂਤਰ ਨਹੀਂ ਆਉਂਦਾ। ਇਹਨੇ ਪੰਜ ਛੇ ਕੀਤੀਆਂ ਸੀ, ਫਿਰ ਬੱਚਿਆਂ ਤੇ ਰੋਟੀ ਦਾ ਨਹੀਂ ਗੁਜ਼ਾਰਾ ਹੁੰਦਾ। ਅਸੀਂ ਮਾਵਾਂ ਧੀਆਂ ਹੀ ਕੰਮ ਕਰਕੇ ਤੇ ਫਿਰ ਰੋਟੀ ਦਾ ਗੁਜ਼ਾਰਾ ਕਰਦੇ ਹਾਂ।
ਅੱਛਾ, ਤੁਸੀਂ ਮਾਵਾਂ ਧੀਆਂ ਹੀ ਕੰਮ ਕਰਦੀਆਂ।
ਹਾਂਜੀ।
ਤੇ ਜਿਹੜਾ ਤੁਹਾਡਾ ਜਿਹੜਾ ਤੁਹਾਡਾ ਘਰ ਵਾਲਾ ਉਹ ਤੁਹਾਨੂੰ ਕੁਛ ਨਹੀਂ ਦਿੰਦਾ ਕੋਈ ਖਰਚਾ ਵਰਚਾ?
ਫਿਰ ਇੱਕ ਜਾਣੇ ਬੱਚੇ ਕੋਲ ਰਹਿਣਾ ਪੈਂਦਾ। ਉਹਦਾ ਸਾਨੂੰ 1 ਰੁਪਈਏ ਦਾ ਵੀ ਆਸਰਾ ਨਹੀਂ ਹੈਗਾ।
ਅੱਛਾ।
ਉਹ ਆਪਦੇ ਖਾਂਦਾ ਆਪਦੇ ਹੀ ਕਰਦਾ।
ਤੇ ਇਹ ਜਿਹੜੇ ਦੂਜੇ ਆ ਬੇਟੀਆਂ, ਇਹ ਪੜ੍ਹਨ ਜਾਂਦੀਆਂ ਕਿ ਨਹੀਂ ਸਕੂਲ?
ਹਾਂਜੀ, ਇਹਨਾਂ ਨੂੰ ਪਾਇਆ ਵਾ, ਉਹ ਜਿੱਧਰ ਕੰਮ ਕਰਦੇ ਉਹਨਾਂ ਨੇ ਪਾਇਆ ਇਹਨਾਂ ਨੂੰ।
ਅੱਛਾ।
ਹਾਂਜੀ।
ਤੁਸੀਂ ਹਾਲਾਤ ਵੇਖ ਸਕਦੇ ਜੇ, ਬਹੁਤ ਹੀ ਨਾਜ਼ੁਕ ਹਾਲਾਤ ਹੈ। ਤੰਬੂ ਤਾਣ ਕੇ ਵਿਚਾਰੇ, ਤਰਪਾਲ ਹੁਣ ਤੇ ਬਾਹਰ ਇਦਾਂ ਖੜੇ ਹੀ, ਤਰਪਾਲ ਵੀ ਅੰਦਰ ਜਦੋਂ ਬਹਿੰਦੇ ਹੋਣਗੇ ਵਿਚਾਰੇ ਕਿੰਨਾ ਸੇਕ ਮਾਰਦੀ ਹੋਊਗੀ। ਤੇ NRI ਭਰਾਵਾਂ ਨੂੰ ਅਪੀਲ ਕਰਦੇ ਆ ਕਿ ਇਹਨਾਂ ਦੇ ਘਰ ਜ਼ਰੂਰ ਬਣਾ ਕੇ ਦਿੱਤਾ ਜਾਵੇ। ਤੇ ਹੋਰ ਕੋਈ ਅਪੀਲ ਕਰਨੀ ਚਾਹੁੰਦੇ ਹੋ? ਹੋਰ ਕਿ ਕਿਸੇ ਚੀਜ਼ ਦੀ ਲੋੜ ਤੁਹਾਨੂੰ, ਕਿ ਘਰ ਹੀ ਤੁਸੀਂ ਇਕੱਲਾ ਬਣਵਾਉਣਾ ਚਾਹੁੰਦੇ?
ਅਸੀਂ ਵੀਰ ਇਹੋ ਹੀ ਆਨੇ ਵੀ ਮੇਰਾ ਘਰ ਹੀ ਬਣ ਜੇ, ਇੰਨਾ ਹੀ ਬਹੁਤ ਧੰਨਵਾਦ ਆ।
ਮੇਰੇ ਘਰ ਦੀ ਬਹੁਤ ਹਾਲਤ ਮੰਦੀ ਹੈਗਾ, ਸਿਆਲ ਆਇਆ, ਮੈਂ ਬੱਚੇ ਕਿੱਥੇ ਵਾੜੂੰ? ਮੀਂਹਾਂ ਦੇ ਦਿਨ ਤੇ ਮੈਂ ਤੰਬੂ ਦੇ ਵਿੱਚ ਗੁਜ਼ਾਰਾ ਕਰਾਤਾ ਬੱਚਿਆਂ ਨੂੰ। ਠੰਡ ਦੇ ਵਿੱਚ ਤੁਹਾਨੂੰ ਪਤਾ ਕਿਸ ਤਰ੍ਹਾਂ ਗੁਜ਼ਾਰਾ ਕਰੂੰਗੀ। ਇੱਥੇ ਬੱਚੇ ਬਿਮਾਰ ਹੋਣ ਦਾ ਨਾਂ ਹੀ ਆ ਬਸ। ਤੇ ਗਾੜੀ ਤੁਸੀਂ ਆਪੇ ਕਰ ਦਿਓ ਜਿੱਦਾਂ ਵੀ ਕਰਨਾ। ਸਾਡੀ ਸੋਚ
ਤੇ ਇਹ ਸੀ ਹਾਲਾਤ ਤੁਹਾਨੂੰ ਵਿਖਾਏ ਗਰੀਬ ਪਰਿਵਾਰ ਦੀ ਦਾਸਤਾਨ। ਤੇ ਗਰੀਬਾਂ ਦਾ ਤਾਂ ਕਹਿੰਦੇ ਰੱਬ ਹੀ ਹੁੰਦਾ, ਕੋਈ ਸਰਕਾਰਾਂ ਵੀ ਨਹੀਂ ਇਹਨਾਂ ਦੀਆਂ ਬਾਂਹ ਫੜਦੀ। ਤੇ NRI ਭਰਾਵਾਂ ਨੂੰ ਬੇਨਤੀ ਆ ਕਿ ਇਹਨਾਂ ਦਾ ਘਰ ਜ਼ਰੂਰ ਬਣਾ ਕੇ ਦਿੱਤਾ ਜਾਵੇ। ਛੋਟੇ ਛੋਟੇ ਬੱਚੇ ਆ, ਇਹਨਾਂ ਤੇ ਤਰਸ ਕਰਕੇ, ਘਰ ਵਾਲਾ ਜਿਹੜਾ ਉਹ ਇਹਨਾਂ ਦੇ ਨਾਲ ਨਹੀਂ ਰਹਿੰਦਾ, ਉਹ ਆਪਣਾ ਵੱਖਰਾ। ਤੇ ਇਹਨਾਂ ਦਾ ਐਡਰੈਸ ਆਪਾਂ, ਇਹ ਐਡਰੈਸ ਆਂਟੀ ਹੁਣੀ ਤੁਹਾਨੂੰ ਆਪ ਹੀ ਦੱਸ ਦਿੰਦੇ ਨੇ ਸਾਰਾ। ਇਹ ਪੱਟੀ ਸ਼ਹਿਰ ਆ ਤੇ ਐਡਰੈਸ ਤੁਹਾਨੂੰ ਸਾਰਾ ਸਮਝਾ ਦਿੰਦੇ ਆ ਜੀ। ਆਪਣਾ ਐਡਰੈਸ ਦੱਸ ਦਿਓ ਸਾਰਾ, ਇਹ ਕਿੱਥੇ ਕਿਤੇ ਇਹ ਜਗ੍ਹਾ ਹੈ?
ਹੈਗਾ ਸਾਂਸਿਆਂ ਦੀ ਬਸਤੀ ਆ, 2 ਵਾਰਡ ਕੈਰੋਂ ਡੇਅਰੀ ਲਾਗੇ। ਹਾਂਜੀ, 2 ਵਾਰਡ।
ਵਾਰਡ ਨੰਬਰ 2 ਆ ਜੀ, ਸਾਂਸੀਆਂ ਦੀ ਬਸਤੀ ਤੇ ਪੱਟੀ ਸ਼ਹਿਰ ਦੇ ਵਿੱਚ ਆ ਜੀ ਇਹ। ਤੇ ਤੁਸੀਂ ਜਿੰਨੇ ਵੀ ਇਹਨਾਂ ਦੀ ਮਦਦ ਕਰਨੀ ਹੋਵੇ, ਸਿੱਧੀ ਡਾਇਰੈਕਟ ਆਣ ਕੇ ਇਹਨਾਂ ਦੀ ਹੈਲਪ ਕਰ ਸਕਦਾ ਆ। ਤੇ ਸਾਰਿਆਂ ਨੂੰ ਬੇਨਤੀ ਆ ਕਿ ਜਿੱਥੇ ਆਪਾਂ ਹੜ੍ਹ ਪੀੜਤ ਕਿਸਾਨਾਂ ਦੀ ਮਦਦ ਕੀਤੀ ਆ, ਤੇ ਇਹਨਾਂ ਗਰੀਬਾਂ ਦੀ ਵੀ ਜ਼ਰੂਰ ਬਾਂਹ ਫੜੀਏ, ਗਰੀਬਾਂ ਦੀ ਵੀ ਜ਼ਰੂਰ ਸਾਰ ਲਈਏ, ਜਿਨ੍ਹਾਂ ਦੇ ਮੀਂਹਾਂ ਦੇ ਵਿੱਚ ਛੱਤਾਂ ਡਿੱਗ ਪਈਆਂ ਜਾਂ ਘਰਾਂ ਦਾ ਨੁਕਸਾਨ ਹੋਇਆ। ਤੇ ਜ਼ਿਆਦਾ ਅਪਡੇਟ ਲਈ ਜੁੜੇ ਰਹੋ PUNJAB TV USA ਦੇ ਨਾਲ।